ਸਵਾਗਤ ਹੈ ਜੀ ਸਭ ਦਾ RIAR FOOD ਚੈਨਲ ਦੇ ਉੱਤੇ, YouTube ਤੇ। ਅੱਜ ਅਸੀਂ ਮੇਥੀ ਵਾਲੀ ਰੋਟੀ ਬਣਾਵਾਂਗੇ, ਮੱਕੀ ਦੀ। ਮੱਕੀ ਦੀ ਰੋਟੀ ਮੇਥੀ ਵਾਲੀ। ਤੇ ਇਹ ਮੇਥੀ ਲਈ ਹੈ ਧੋ ਬਣਾ ਕੇ ਮੈਂ, ਇਹਨੂੰ ਮੈਂ ਨਾ ਹੁਣ ਕੱਟ ਲਵਾਂਗੀ। ਇਹ ਬਹੁਤ ਸੋਹਣੀ ਕੂਲੀ ਕੂਲੀ ਮੇਥੀ ਆ, ਬਹੁਤ ਹੀ ਵਧੀਆ ਆ। ਸਰਦੀਆਂ ਦੇ ਵਿੱਚ ਬੜੀ ਵਧੀਆ ਮੇਥੀ ਮਿਲ ਜਾਂਦੀ ਹੈ। ਇਹਨੂੰ ਆਪਾਂ ਇੱਦਾਂ ਰੋਟੀ ਦੇ ਵਿੱਚ ਪਾ ਕੇ ਖਾ ਸਕਦੇ ਹਾਂ, ਬੜੇ ਵਧੀਆ ਗੁਣ ਵਾਲੀ ਹੁੰਦੀ ਹੈ ਮੇਥੀ। ਇਹ ਤਰੀਕਾ ਦੇਖਿਓ ਕਿ ਆਪਾਂ ਜਿਹੜੀ ਤਰ੍ਹਾਂ ਪਾਉਣੀ ਹੈ ਮੇਥੀ ਰੋਟੀ ਦੇ ਵਿੱਚ, ਇਸ ਤਰ੍ਹਾਂ ਬਣਾਓਗੇ ਤੁਸੀਂ ਵੀ ਤੇ ਬਹੁਤ ਵਧੀਆ ਲੱਗੇਗਾ, ਬਹੁਤ ਹੀ ਮਜ਼ਾ ਆਏਗਾ ਖਾਣ ਦਾ ਵੀ। ਇਹ ਮੈਂ ਮੇਥੀ ਜਿਹੜੀ ਆ, ਇਹਨੂੰ ਮੈਂ ਦੇਖੋ ਮੋਟੀ ਮੋਟੀ ਕੱਟ ਲਿਆ ਏ। ਤੇ ਇਸ ਤਰ੍ਹਾਂ ਬੜੀ ਕੂਲੀ ਜਿਹੀ ਮੇਥੀ ਆ ਇਹ। ਤੇ ਇਹਨੂੰ ਮੈਂ ਇੱਦਾਂ ਹੀ ਚੌਪਰ ਬੋਰਡ ਤੇ ਕੱਟ ਲਿਆ ਏ। ਤੇ ਬੜੀ ਵਧੀਆ ਆਪਾਂ ਰੋਟੀਆਂ ਬਣਾਉਂਦੇ ਆ ਅੱਜ। ਸਰਦੀਆਂ ਦੇ ਵਿੱਚ ਵੈਸੇ ਵੀ ਬਾਥੂ ਵਾਲੀ ਰੋਟੀ, ਮੇਥੀ ਵਾਲੀ ਰੋਟੀ, ਆਲੂ ਵਾਲੀ ਰੋਟੀ, ਗੋਭੀ ਵਾਲੀ, ਮੂਲੀ ਵਾਲੀ, ਵੈਸੇ ਹੀ ਮਨ ਕਰਦਾ ਕਿ ਆਪਾਂ ਬਣਾਈਏ। ਤੇ ਆਹ ਦੇਖੋ, ਮੈਂ ਇੱਦਾਂ ਕਰਕੇ ਇਹਨੂੰ ਕੱਟ ਕੁੱਟ ਲਿਆ ਆ ਬਹੁਤ ਵਧੀਆ ਤਰ੍ਹਾਂ। ਤੇ ਹੁਣ ਆਪਾਂ ਇੱਕ ਮਿਕਸੀ ਦਾ ਜੱਗ ਲਵਾਂਗੇ, ਉਹਦੇ ਵਿੱਚ ਇਹ ਸਾਰੀ ਮੇਥੀ ਜਿਹੜੀ ਪਾ ਲਵਾਂਗੇ। ਕਈ ਲੋਕ ਤੇ ਕੱਟ ਕੇ ਵੀ ਮੇਥੀ ਨੂੰ ਜਿਹੜਾ ਆ ਆਟੇ ਦੇ ਵਿੱਚ ਪਾ ਲੈਂਦੇ ਨੇ, ਪਰ ਜਿੰਨਾ ਮਜ਼ਾ ਇਹਦਾ ਆਉਂਦਾ ਨਾ ਇਸ ਤਰ੍ਹਾਂ ਬਣਾਉਣ ਦਾ, ਇੰਨਾ ਖਾਣ ਦਾ ਵੀ ਮਜ਼ਾ ਵੱਧ ਤੇ ਇਹ ਚੀਜ਼ ਬਣਾਉਣ ਦਾ ਵੀ, ਰੋਟੀ ਬਣਾਉਣ ਦਾ ਵੀ ਮਜ਼ਾ ਵੱਧ। ਤੇ ਇਸ ਤਰ੍ਹਾਂ ਤੁਸੀਂ ਕਿਤੇ ਇਸ ਰੈਸਪੀ ਨੂੰ ਪਹਿਲ ਦਿਓ ਜਿਸ ਤਰ੍ਹਾਂ ਮੈਂ ਬਣਾਉਂਦੀ ਪਈ ਹਾਂ। ਆਹ ਦੇਖੋ, ਮੇਰੇ ਕੋਲ ਇੱਕ ਲਸਣ ਦੀ ਗੰਢੀ ਹੈ, ਇੱਕ ਲਾਲ ਹਰੀ ਅੱਧੀ ਮਿਰਚ ਆ, ਦੋ ਹਰੀਆਂ ਮਿਰਚਾਂ ਹੈ, ਅਦਰਕ ਦਾ ਪੀਸ ਹੈ। ਇਹ ਸਾਰਾ ਸਮਾਨ ਮੈਂ ਮਤਲਬ ਸਬਜ਼ੀਆਂ ਦੇ ਵਿੱਚ ਪਾ ਦਿੱਤੀਆਂ ਮੇਥੀ ਦੇ ਵਿੱਚ। ਥੋੜ੍ਹਾ ਜਿਹਾ ਮੈਂ ਪਾਣੀ ਪਾ ਦਿੱਤਾ ਏ, ਪਾਣੀ ਜ਼ਿਆਦਾ ਨਹੀਂ ਪਾਇਆ, ਪਾਣੀ ਮੈਂ ਬਹੁਤ ਥੋੜ੍ਹਾ ਪਾਇਆ ਵਾ, ਕਿਉਂਕਿ ਬਾਅਦ ਵਿੱਚ ਪਾਣੀ ਜਿਹੜਾ ਆ ਜੇ ਲੋੜ ਪਈ ਤੇ ਬਾਅਦ ਵਿੱਚ ਆਪਾਂ ਲੈ ਸਕਦੇ ਹਾਂ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪੀਠ ਲਵਾਂਗੇ। ਹੁਣ ਇਹ ਮੇਥੀ ਨੂੰ ਅਸੀਂ ਆ ਦੇਖੋ ਕਿੰਨਾ ਸੋਹਣਾ ਬਰੀਕ ਕਰ ਲਿਆ ਏ, ਤੇ ਇੰਨੀ ਬਰੀਕ ਹੀ ਰੱਖਾਂਗੇ, ਇਸ ਤੋਂ ਜ਼ਿਆਦਾ ਬਰੀਕ ਨਹੀਂ ਕਰਾਂਗੇ ਅਸੀਂ। ਤੇ ਹੁਣ ਤੁਹਾਨੂੰ ਮੈਂ ਦੱਸਦੀ ਹਾਂ ਕਿ ਇਹ ਰੋਟੀ ਜਿਹੜੀ ਆ ਕਿਵੇਂ ਬਣਨੀ ਆ। ਬਹੁਤ ਹੀ ਟੇਸਟੀ ਰੋਟੀ ਬਣਦੀ ਆ। ਆਪਾਂ ਦਹੀਂ ਨਾਲ ਵੀ ਇਹਨੂੰ ਖਾ ਸਕਦੇ ਹਾਂ, ਮੱਖਣ ਨਾਲ ਖਾ ਸਕਦੇ ਹਾਂ, ਅਚਾਰ ਨਾਲ ਖਾ ਸਕਦੇ, ਚਾਹ ਨਾਲ ਖਾ ਸਕਦੇ, ਕਈ ਇਹਦੇ ਨਾਲ ਖਾਣ ਵਾਲੀਆਂ ਚੀਜ਼ਾਂ ਹੈਗੀਆਂ ਨੇ। ਇਹ ਮੈਂ ਮੱਕੀ ਦਾ ਆਟਾ ਜਿਹੜਾ ਇੱਕ ਕੌਲੀ ਲੈ ਲਿਆ ਏ। ਤੁਸੀਂ ਜਿੰਨੀਆਂ ਰੋਟੀਆਂ ਬਣਾਉਣੀਆਂ ਤੁਸੀਂ ਓਨਾ ਆਟਾ ਲੈ ਸਕਦੇ ਹੋ। ਮੈਂ ਚਾਰ ਪੰਜ ਰੋਟੀਆਂ ਬਣਾਉਣੀਆਂ ਸੀ ਤੇ ਉਹਦਾ ਮੈਂ ਓਨਾ ਅੰਦਾਜ਼ੇ ਨਾਲ ਆਟਾ ਲੈ ਲਿਆ ਇੱਕ ਕੌਲੀ। ਤੇ ਇਹ ਸਾਰਾ ਜਿਹੜਾ ਮੈਂ ਆਪਣਾ ਮਿਕਸਚਰ ਜਿਹਾ ਬਣਾਇਆ ਸੀਗਾ, ਉਹ ਮੈਂ ਸਾਰਾ ਪਾ ਦਿੱਤਾ ਇਹਦੇ ਵਿੱਚ, ਆਟੇ ਦੇ ਵਿੱਚ, ਮੇਥੀ ਦਾ ਘੋਲ। ਤੇ ਹੁਣ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਗੁੰਨ ਲਵਾਂਗੇ। ਹੁਣ ਦੇਖੋ, ਮੈਂ ਇਹਦੇ 'ਚ ਨਾ ਨਮਕ ਮਿਰਚ ਪਾਉਂਗੀ ਸਵਾਦ ਅਨੁਸਾਰ, ਥੋੜ੍ਹਾ ਚਿੱਲੀ ਫਲੇਕਸ ਪਾ ਦਿੱਤੇ ਆ ਮੈਂ।
ਤੇ ਹੁਣ ਮੈਂ ਨਮਕ ਵੀ ਸਵਾਦ ਅਨੁਸਾਰ ਹੀ ਪਾਊਂਗੀ। ਅੱਧਾ ਚਮਚਾ ਨਮਕ ਪਾ ਤਾ, ਧਨੀਆ ਪਾਊਡਰ ਪਾ ਤਾ ਇਹ ਥੋੜ੍ਹਾ ਜਿਹਾ, ਥੋੜ੍ਹੀ ਜਿਹੀ ਹਲਦੀ ਪਾ ਦੇਵਾਂਗੇ। ਤੇ ਥੋੜ੍ਹਾ ਜਿਹਾ ਆਪਾਂ ਇਹਦੇ 'ਚ ਹੁਣ ਨਾ ਜੀਰਾ ਵੀ ਪਾ ਦਿੰਨੇ ਆ। ਅੱਧਾ ਚਮਚਾ ਜੀਰਾ ਪਾ ਤਾ। ਬਸ ਹੁਣ ਇਹ ਆਟੇ ਨੂੰ ਆਪਾਂ ਚੰਗੀ ਤਰ੍ਹਾਂ ਗੁੰਨ ਲੈਂਦੇ ਹਾਂ। ਇਹ ਮੱਕੀ ਦੇ ਆਟੇ ਨੂੰ ਚੰਗੀ ਤਰ੍ਹਾਂ ਗੁੰਨ ਲੈਂਦੇ ਹਾਂ। ਮੇਥੀ ਵਿੱਚ ਮਿਕਸ ਹੋ ਗਈ ਹੈ। ਹੁਣ ਆਪਾਂ ਬਾਕੀ ਦਾ ਪਾਣੀ ਜਿਹੜਾ ਬਾਹਰ ਵਾਲਾ, ਉਹ ਨਹੀਂ ਅਜੇ ਲਾਉਣਾ। ਇਹ ਇਸੇ ਆਟੇ, ਇਸੇ ਹੀ ਮਤਲਬ ਇਹਦੇ ਵਿੱਚ ਹੀ, ਮੇਥੀ ਵਾਲੇ ਪਾਣੀ ਦੇ ਵਿੱਚ ਹੀ ਇਹਨੇ ਇੰਨੇ 'ਚ ਹੀ ਰਿੱਝ ਮਤਲਬ ਬਣ ਜਾਣਾ ਹੈ, ਸੋਰੀ, ਇੰਨੇ 'ਚ ਹੀ ਬਣ ਜਾਣਾ ਇਹਨੇ ਆਟੇ ਨੇ ਬੜਾ ਵਧੀਆ ਗੁੱਝ ਜਾਣਾ ਹੈ। ਆਹ ਦੇਖੋ ਕਿੰਨਾ ਮੁਲਾਇਮ ਹੋ ਗਿਆ ਆਟਾ। ਆਪਾਂ ਇਸ ਤਰ੍ਹਾਂ ਹੀ ਇਹਨੂੰ ਗੁੰਨੀ ਜਾਣਾ ਤੇ ਬਹੁਤਾ ਪਤਲਾ ਨਹੀਂ ਕਰਨਾ, ਇਹ ਗੱਲ ਹੈ। ਇਹਨੂੰ ਸਾਰੇ ਆਟੇ ਨੂੰ ਆਪਾਂ ਮਿਕਸ ਕਰਕੇ ਤੇ ਰੱਖ ਲੈਣਾ ਇਹ ਇੱਕ ਵਾਰੀ, ਤੇ ਪਤਲਾ ਨਹੀਂ ਕਰਨਾ ਆਟੇ ਨੂੰ। ਇਹ ਫਿਰ ਪਤਲੇ ਆਟੇ ਦੀ ਰੋਟੀ ਨਹੀਂ ਸਹੀ ਬਣਦੀ ਹੈਗੀ। ਇਸ ਤਰ੍ਹਾਂ ਹੀ ਅਸੀਂ ਆਟੇ ਨੂੰ ਇੱਕ ਵਾਰੀ ਸਾਰਾ ਤਾਂਹੀਓ ਮਿਲਾ ਮਿਕਸ ਕਰ ਲਿਆ ਨਾ ਕਿ ਇੱਕੋ ਜਿਹਾ ਨਮਕ ਹੋ ਜੇ, ਇੱਕੋ ਜਿਹਾ ਹੀ ਮਤਲਬ ਸਾਰਾ ਜਿਹੜਾ ਆਟਾ ਆ ਉਹ ਬਣ ਜਾਵੇ। ਹੁਣ ਆਪਾਂ ਹੱਥ ਦੇ ਨਾਲ ਹੀ, ਕਈਆਂ ਨੂੰ ਜਿਨ੍ਹਾਂ ਨੂੰ ਨਹੀਂ ਰੋਟੀ ਬਣਾਉਣੀ ਆਉਂਦੀ, ਉਹ ਤਾਂ ਥੱਲੇ ਮਤਲਬ ਚਕਲੇ ਵਗੈਰਾ 'ਤੇ ਬਣਾ ਲੈਂਦੇ ਆ, ਪਰ ਮੈਂ ਜ਼ਰੂਰ ਹੱਥ ਨਾਲ ਹੀ ਬਣਾ ਲੈਂਦੀ ਹਾਂ। ਮੈਨੂੰ ਹੱਥ ਨਾਲ ਹੀ ਬਣਾ ਕੇ ਤੁਹਾਨੂੰ ਵਿਖਾ ਦਿੰਦੀ ਮੈਂ। ਮੈਂ ਹੱਥ ਨਾਲ ਹੀ ਬਣਾਉਂਦੀ ਹਾਂ ਮੱਕੀ ਦੀ ਰੋਟੀ। ਇਸ ਤਰ੍ਹਾਂ ਛੋਟਾ ਜਿਹਾ ਪੇੜਾ ਲੈ ਕੇ ਤੇ ਹੱਥ ਨਾਲ ਜਿਹੜਾ ਆ ਕੋਸ਼ਿਸ਼ ਕਰਨੀ ਚਾਹੀਦੀ ਹੈ, ਹੱਥ ਨਾਲ ਸਿੱਖਣੀ ਚਾਹੀਦੀ ਹੈ ਰੋਟੀ ਇਸ ਤਰ੍ਹਾਂ ਬਣਾਉਣੀ। ਤੇ ਇਹ ਬੜਾ ਸੌਖਾ ਤਰੀਕਾ ਹੈ, ਨਾਲੇ ਹੱਥਾਂ ਦੀ ਵਰਜਿਸ਼ ਹੋ ਜਾਂਦੀ ਹੈ, ਨਾਲੇ ਉੱਦਾਂ ਵੀ ਦੇਖੋ ਬੜੀ ਵਧੀਆ ਰੋਟੀ ਬਣਦੀ ਇੱਕੋ ਜਿਹੀ ਬਰਾਬਰ ਦੀ। ਤੇ ਤੁਸੀਂ ਦੇਖ ਸਕਦੇ ਹੋ ਕਲਰ ਕਿੱਡਾ ਸੋਹਣਾ ਹੋ ਗਿਆ ਹੈ ਆਟੇ ਦਾ। ਇਹ ਕਲਰ ਮੇਥੀ ਜਿਹੜੀ ਪੀਹ ਲਈ ਆ, ਇਹਦਾ ਕਰਕੇ ਕਲਰ ਜਿਹੜਾ ਹੈ ਨਾ ਇਹ ਇੱਦਾਂ ਦਾ ਹੋ ਗਿਆ। ਆਹ ਜੋ ਡੂੰਘੇ ਦੇ ਵਿੱਚ ਪਾਣੀ ਰੱਖਿਆ ਹੋਇਆ ਨਾ, ਇਹ ਮੇਥੀ ਦਾ ਜਿਹੜਾ ਜੱਗ ਧੋਤਾ ਸੀ, ਇਹ ਉਹ ਆ। ਖੈਰ ਮੈਂ ਇੱਕ ਰੋਟੀ ਹੋਰ ਬਣਾਉਣੀ ਹੁੰਦੀ ਤੇ ਮੈਂ ਪਾਣੀ ਵੀ ਵਿੱਚ ਮਿਕਸ ਕਰ ਲੈਣਾ ਸੀ, ਕਿਉਂਕਿ ਫਿਰ ਥੋੜ੍ਹਾ ਪਾਣੀ ਪੈ ਜਾਣਾ ਸੀ ਨਾ। ਤੇ ਇੱਦਾਂ ਕਰਕੇ ਮੈਂ ਰੋਟੀ ਬਣਾਈ ਆ, ਦੇਖੋ ਬਹੁਤ ਵਧੀਆ ਵਾ। ਤੇ ਹੁਣ ਮੈਂ ਇਹਨੂੰ ਤਵੇ ਦੇ ਉੱਤੇ ਪਾ ਦੇਵਾਂਗੀ ਥੋੜ੍ਹਾ ਜਿਹਾ ਤੇਲ ਲਗਾ ਕੇ। ਤੇ ਉਹ ਪਾਣੀ ਜਿਹੜਾ ਹੈ ਨਾ, ਉਹ ਉਹੀ ਜੱਗ ਧੋਤਾ ਸੀ ਜਿਹੜਾ, ਉਹ ਉਹਦੇ ਵਿੱਚ ਡੂੰਘੇ ਦੇ ਵਿੱਚ ਪਾ ਰੱਖਿਆ ਮੈਂ। ਉਹ ਹੁਣ ਲੋੜ ਪੈਣ 'ਤੇ ਮੈਂ ਵਰਤ ਸਕਦੀ ਹਾਂ। ਤੇ ਇਸ ਤਰ੍ਹਾਂ ਕਰਕੇ ਤੁਸੀਂ ਰੋਟੀ ਜਿਹੜੀ ਆ ਇਸ ਤਰ੍ਹਾਂ ਬਣਾ ਸਕਦੇ ਹੋ ਬਹੁਤ ਵਧੀਆ ਤਰ੍ਹਾਂ। ਤੇ ਦੇਖੋ ਰੋਟੀ ਇਹ ਜਿਹੜੀ ਆ ਇਹ ਬੜੀ ਕੂਲੀ ਬਣਨੀ ਆ, ਬਹੁਤ ਵਧੀਆ ਬਣਨੀ ਆ। ਇਸ ਤਰ੍ਹਾਂ ਇਹ ਪਰੌਂਠੇ ਵੀ ਬਣ ਸਕਦੇ ਆ ਤੇ ਰੋਟੀ ਵੀ ਬਣ ਸਕਦੀ ਆ, ਤੇ ਟੇਸਟ ਵੀ ਸਭ ਤੋਂ ਵੱਧ ਹੁੰਦਾ ਇਹਦਾ।
ਹੁਣ ਤੇ ਗੈਸ 'ਤੇ ਬਣਦੀਆਂ ਨੇ, ਪਹਿਲਾਂ ਤਾਂ ਅਸੀਂ ਚੁੱਲ੍ਹਿਆਂ 'ਤੇ ਪਕਾਉਂਦੇ ਰਹੇ ਹਾਂ, ਹੁਣ ਤਾਂ ਗੈਸ 'ਤੇ ਬਣਦੀਆਂ ਨੇ ਰੋਟੀਆਂ। ਹੁਣ ਗੈਸ 'ਤੇ ਬਣ ਤਾਂ ਜਾਂਦੀ ਆ, ਪਰ ਜੋ ਮਜ਼ਾ ਚੁੱਲ੍ਹੇ ਦੀ ਰੋਟੀ ਦਾ ਹੁੰਦਾ ਆ, ਉਹ ਮਜ਼ਾ ਫਿਰ ਗੈਸ ਦਾ ਅਜੇ ਗੱਲ ਬਣਦੀ ਨਹੀਂ ਉਹੋ ਜਿਹੀ। ਪਰ ਫਿਰ ਵੀ ਜਿਸ ਤਰ੍ਹਾਂ ਕੋਈ ਰੀਝ ਕਰਨੀ ਹੁੰਦੀ ਆ, ਫਿਰ ਤਾਂ ਆਪਾਂ ਚੁੱਲ੍ਹੇ 'ਤੇ, ਗੈਸ 'ਤੇ ਹੀ ਬਣਾਉਣੀ ਪੈਂਦੀ ਆ। ਤੇ ਕੋਈ ਨਹੀਂ, ਇਹਦੇ 'ਤੇ ਵੀ ਵਧੀਆ ਹੀ ਬਣਦੀ ਆ, ਬਹੁਤ ਵਧੀਆ ਬਣਦੀ ਆ। ਪਰ ਤੁਹਾਨੂੰ ਦੱਸੀ ਆ ਕਿ ਇਸ ਤਰ੍ਹਾਂ ਮੇਥੀ ਪਾਇਆ ਕਰੋ, ਕੱਟ ਕੇ ਨਾ ਪਾਇਆ ਕਰੋ, ਇਸ ਤਰ੍ਹਾਂ ਪੀਠ ਕੇ ਪਾਇਆ ਕਰੋ, ਅਸਰ ਵੀ ਜ਼ਿਆਦਾ ਕਰਦੀ ਆ। ਤੇ ਉਸ ਤਰ੍ਹਾਂ ਵੀ ਇਹ ਮੇਥੀ ਜਿਹੜੀ ਆ, ਇਸ ਤਰ੍ਹਾਂ ਪਾਓਗੇ ਤੇ ਬਹੁਤ ਪੇਟ ਵਾਸਤੇ ਬਹੁਤ ਵਧੀਆ। ਇਹਦੇ ਨਾਲ ਪਾਚਨ ਸ਼ਕਤੀ ਬਹੁਤ ਤੇਜ਼ ਹੁੰਦੀ ਹੈ ਇਸ ਚੀਜ਼ ਦੇ ਨਾਲ। ਇਸ ਤਰ੍ਹਾਂ ਰੋਟੀ ਜਿਹੜੀ ਆ ਬਹੁਤ ਵਧੀਆ ਬਣਾ ਕੇ ਖਾ ਸਕਦੇ ਹੋ ਤੁਸੀਂ। ਹੁਣ ਦੇਖੋ, ਮੈਂ ਤੁਹਾਡੇ ਸਾਹਮਣੇ ਤੇ ਘਿਓ ਤੇਲ ਵੀ ਓਨਾ ਹੀ ਲਾਇਆ ਜਿੰਨਾ ਚਾਹੀਦਾ ਏ। ਤੇ ਇਸੇ ਤਰ੍ਹਾਂ ਹੀ ਮੈਂ ਦੂਜੀਆਂ ਰੋਟੀਆਂ ਵੀ ਬਣਾ ਲੈਣੀਆਂ ਨੇ। ਨਾਲ ਨਾਲ ਹੀ ਇੱਦਾਂ ਆਟਾ ਮਲ ਕੇ ਤੇ ਇੱਦਾਂ ਹੀ ਰੋਟੀ ਆਪਾਂ ਜਿਹੜੀ ਆ ਤਿਆਰ ਕਰੀ ਜਾਣੀ ਹੈ, ਜਿੰਨੀਆਂ ਮਰਜ਼ੀ ਬਣਾਈ ਜਾਓ ਬਸ। RIAR FOOD ਚੈਨਲ ਆ ਜੀ ਮੇਰਾ ਯੂਟਿਊਬ 'ਤੇ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਬੜੀ ਮਿਹਰਬਾਨੀ ਹੈ ਜੀ ਤੁਹਾਡੀ ਵੀਡੀਓ ਵੇਖਣ ਵਾਸਤੇ। ਇਹ ਦੇਖੋ, ਹੁਣ ਆਪਾਂ ਦੂਜੀ ਰੋਟੀ ਵੀ ਪਾਤੀ ਹੈ ਤੇ ਇਸ ਤਰ੍ਹਾਂ ਇਹਨੇ ਵੀ ਬਣ ਜਾਣਾ ਏ। ਤੇ ਇਸ ਤਰ੍ਹਾਂ ਆਪਾਂ ਜਿੰਨੀਆਂ ਮਰਜ਼ੀ ਰੋਟੀਆਂ ਜਿਹੜੀਆਂ ਆ ਤਿਆਰ ਕਰ ਸਕਦੇ ਆ। ਮੇਥੀ ਦੀ ਰੋਟੀ ਜਿਹੜੀ ਹੁੰਦੀ ਹੈ ਨਾ, ਮੇਥੀ ਵਾਲੀ, ਇਹ ਬੜੀ ਗੁਣਕਾਰੀ ਰੋਟੀ ਹੁੰਦੀ ਹੈ। ਇਹ ਸਾਰੇ ਮਤਲਬ ਬਾਕੀ ਦੀਆਂ ਸਬਜ਼ੀਆਂ ਨੂੰ ਪਿੱਛੇ ਕਰਦੀ ਹੈ। ਸਰਦੀਆਂ ਦੇ ਵਿੱਚ ਮੇਥੀ ਜ਼ਰੂਰ ਖਾਣੀ ਚਾਹੀਦੀ ਹੈ, ਮੂਲੀ, ਮੇਥੀ, ਇਹ ਤਾਂ ਜ਼ਰੂਰ ਹੀ ਖਾਣੀ ਚਾਹੀਦੀ ਹੈ ਨਾ। ਤੇ ਇਹ ਤੁਹਾਨੂੰ ਪਤਾ ਵਾ ਕਿ ਚੰਗੀਆਂ ਦੋਨੋਂ ਚੀਜ਼ਾਂ ਜਿਹੜੀਆਂ ਮਿਲਦੀਆਂ ਵੀ ਸਰਦੀਆਂ ਦੇ ਵਿੱਚ ਹੀ ਆ, ਮੂਲੀ ਔਰ ਮੇਥੀ। ਤੇ ਮੂਲੀ ਵੀ ਖਾਣ ਵਾਲੀ ਸਰਦੀਆਂ ਨੂੰ ਮਿਲਦੀ ਆ ਤੇ ਮੇਥੀ ਹਰੀ ਵੀ ਜਿਹੜੀ ਆ ਉਹ ਵੀ ਸਰਦੀਆਂ ਨੂੰ ਮਿਲਦੀ ਆ। ਤੇ ਇਹ ਰੋਟੀਆਂ ਬਣ ਕੇ ਆ ਗਈਆਂ ਨੇ। ਹੁਣ ਆਪਾਂ ਦਹੀਂ ਪਾਵਾਂਗੇ ਕੌਲੀ ਦੇ ਵਿੱਚ, ਉੱਤੇ ਰੱਖਿਆ ਮੱਖਣ, ਇੱਕ ਅਚਾਰ ਦਾ ਪੀਸ ਰੱਖ ਦੇਵਾਂਗੇ। ਦੇਖੋ ਜੀ, ਪੰਜਾਬੀ ਰੋਟੀ ਆ, ਇਹ ਪੰਜਾਬੀਆਂ ਦਾ ਖਾਣਾ ਆ ਤੇ ਇਹ ਜਿਹੜਾ ਆ ਬਹੁਤ ਵਧੀਆ ਬਣਿਆ ਆ। ਤੁਸੀਂ ਵੀ ਇਹ ਉਮੀਦ ਕਰਦੀ ਆ ਮੈਂ ਕਿ ਇੱਦਾਂ ਦੀ ਰੈਸਪੀ ਜਿਹੜੀ ਆ ਵੇਖ ਕੇ ਤੁਸੀਂ ਵੀ ਇਹ ਨਾਸ਼ਤਾ ਬਣਾ ਸਕਦੇ ਹੋ। ਤੇ ਵੇਖ ਲਓ, ਬਹੁਤ ਹੀ ਵਧੀਆ ਚੀਜ਼ ਬਣੀ ਆ। ਤੇ ਸਾਡੇ ਘਰ ਤੇ ਇੱਦਾਂ ਹੀ ਬਣਦੀ ਆ, ਤੇ ਉਮੀਦ ਕਰਦੀ ਆ ਕਿ ਤੁਹਾਡੇ ਘਰ ਵੀ ਇੱਦਾਂ ਹੀ ਬਣਨੀ ਚਾਹੀਦੀ ਆ। ਦੇਖੋ ਜੀ, ਵੈਰੀ ਗੁੱਡ ਆ ਜੀ। ਮਿਲਦੇ ਆ ਜੀ ਤੁਹਾਨੂੰ ਫਿਰ ਅਗਲੀ ਰੈਸਪੀ ਦੇ ਨਾਲ। ਉਨੀ ਦੇਰ ਤੱਕ RIAR FOOD ਚੈਨਲ ਵੱਲੋਂ ਸਭ ਨੂੰ ਗੁੱਡ ਬਾਏ।